ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਮੇਰੀ ਸਾਰੀ YouTube family? I hope friend ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਮੈਂ ਵੀ ਠੀਕ ਹਾਂ। ਤੇ ਲਓ ਜੀ ਫਰੈਂਡ, ਇੱਥੇ ਨਾ ਮੈਂ ਕਰਨ ਲੱਗੀ ਸੀਗੀ ਆਪਣੇ ਸੂਟ ਦੀ ਕਟਿੰਗ। ਤੇ ਕਟਿੰਗ ਕਰਨ ਲਈ ਦੇਖੋ ਮੈਨੇ ਡੈਰੀ, ਇੰਚੀ ਟੇਪ ਸਾਰਾ ਕੁਝ ਚੱਕ ਲਿਆ ਸੀਗਾ, ਪਰ ਮੈਂ ਕੈਂਚੀ ਰੱਖ ਕੇ ਭੁੱਲ ਗਈ ਸੀਗੀ, ਉਹਨੂੰ ਮੈਂ ਲੱਭੀ ਜਾਂਦੀ ਸੀਗੀ। ਫਿਰ ਦੂਜੇ ਰੂਮ ਦੇ ਵਿੱਚੋਂ ਮੈਂ ਲੈ ਕੇ ਆਈ ਹਾਂ ਜਿੱਥੇ ਮੇਰੀ ਇੰਟਰਲੋਕ ਵਾਲੀ ਮਸ਼ੀਨ ਪਈ ਹੈ। ਇਹ ਪਹਿਲਾਂ ਇੱਧਰ ਪਈ ਹੁੰਦੀ ਸੀਗੀ ਇੰਟਰਲੋਕ ਵਾਲੀ ਮਸ਼ੀਨ, ਹੁਣ ਆਪਣਾ ਜਦੋਂ ਦਾ ਆਪਾਂ ਨੇ ਦੂਜਾ ਰੂਮ ਤਿਆਰ ਕੀਤਾ ਤਾਂ ਉਹਦੇ ਵਿੱਚ ਪਹਿਲਾਂ ਇੱਕ ਵਾਰੀ ਮੈਨੇ ਆਪਣਾ ਕਾਊਂਟਰ ਵਗੈਰਾ ਉੱਧਰ ਸ਼ਿਫਟ ਕਰ ਲਿਆ ਸੀਗਾ। ਫਿਰ ਉੱਧਰ ਮਨ ਨਹੀਂ ਲੱਗਿਆ ਹੈਗਾ, ਮੈਂ ਕਿਹਾ ਨਹੀਂ, ਮੈਨੂੰ ਇੱਧਰ ਹੀ ਥੋੜ੍ਹਾ ਕੁ ਠੀਕ ਲੱਗਦਾ, ਕਿਉਂਕਿ ਥੋੜ੍ਹਾ ਕੁ ਨਾ ਰੂਮ ਹੈ ਨਾ ਸਾਈਡ 'ਤੇ ਹੈ, ਇੱਥੇ ਸਿਰਫ ਬੱਚੇ ਵਗੈਰਾ ਘੱਟ ਆਉਂਦੇ ਨੇ ਅਤੇ ਉਹ ਜਿਹੜਾ ਦੂਜਾ ਰੂਮ ਹੈ ਉਹਦੇ 'ਚ ਫਿਰ ਆਉਣਾ ਜਾਣਾ ਜਿਹਾ ਲੱਗਿਆ ਰਹਿੰਦਾ, ਫਿਰ ਤੁਹਾਨੂੰ ਪਤਾ ਕੰਮ ਧੰਦਾ ਫਿਰ ਨਹੀਂ ਹੁੰਦਾ ਹੈਗਾ। ਅਤੇ ਇਸ ਕਰਕੇ ਫਿਰ ਮੈਨੇ ਆਪਣਾ ਜਿਹੜਾ ਪਹਿਲਾਂ ਹੀ ਮੇਰਾ ਰੂਮ ਸੀਗਾ ਉਸੇ 'ਚ ਮੈਨੇ ਆਪਣੀ ਮਸ਼ੀਨਾਂ, ਕਾਊਂਟਰ ਵਗੈਰਾ ਸ਼ਿਫਟ ਕਰ ਲਏ ਨੇ। ਅਤੇ ਫਿਰ ਜਿਹੜੀ ਉਹ ਇੰਟਰਲੋਕ ਵਾਲੀ ਮਸ਼ੀਨ ਸੀਗੀ ਉਹ ਮੈਨੇ ਉੱਥੇ ਹੀ ਰੱਖ ਲਈ, ਕਿਉਂਕਿ ਇੰਟਰਲੋਕ ਚਲੋ 5 ਮਿੰਟਾਂ 10 ਮਿੰਟਾਂ 'ਚ ਮਿੰਟ 'ਚ ਹੋ ਜਾਂਦੀ ਹੈ, ਇਸ ਕਰਕੇ। ਅਤੇ ਫਰੈਂਡ, ਅੱਗੇ ਵਧਣ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ 'ਤੇ ਨਵੇਂ ਆਏ ਆ, ਪਲੀਜ਼ ਆਪਣੇ ਚੈਨਲ ਨੂੰ ਕਰ ਲੈਣਾ ਤੁਸੀਂ ਸਬਸਕ੍ਰਾਈਬ ਅਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਅਤੇ ਪਲੀਜ਼ ਫੁੱਲ ਵਾਚ ਕਰਨਾ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਜਿਹੜੀਆਂ ਮੇਰੀਆਂ ਭੈਣਾਂ ਸਿਲਾਈ ਕਰਦੀਆਂ ਨੇ ਉਹਨਾਂ ਲਈ ਮੈਂ ਥੋੜ੍ਹੀ ਬਹੁਤੀ ਚਲੋ ਮੋਟੀਵੇਸ਼ਨ ਵਾਲੀ ਵੀਡੀਓ ਹੁੰਦੀਆਂ ਨੇ ਮੇਰੀਆਂ, ਚਲੋ ਉਹਨਾਂ ਦੇ ਥੋੜ੍ਹੀ ਬਹੁਤੀ ਕੰਮ ਆਊਗੀ, ਥੋੜ੍ਹੀ ਬਹੁਤੀ ਉਹਨਾਂ ਨੂੰ ਹੈਲਪ ਮਿਲੂਗੀ। ਅਗਰ ਜੇ ਥੋੜ੍ਹੀ ਬਹੁਤੀ ਵੀ ਤੁਹਾਨੂੰ ਵੀਡੀਓ ਪਸੰਦ ਆਊਗੀ, ਹੈਲਪ ਮਿਲੂਗੀ ਤੁਹਾਨੂੰ, ਤਾਂ ਪਲੀਜ਼ ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ ਅਤੇ ਕਮੈਂਟ ਕਰਨਾ, ਠੀਕ ਹੈ ਜੀ। ਅਤੇ ਇੱਥੇ ਮੈਂ ਨਾ ਇਹ ਸੂਟ ਜਿਹੜਾ ਸੀਗਾ ਇੱਕ ਵਾਰੀ ਪਹਿਲਾਂ ਚੈੱਕ ਕਰ ਲਿਆ ਸੀਗਾ ਅਤੇ ਤਾਂ ਕਿ ਡਿਫੈਕਟਡ ਵਗੈਰਾ ਨਾ ਹੋਵੇ। ਅਤੇ ਸਾਰਿਆਂ ਨਾਲ ਪਹਿਲਾਂ ਮੈਂ ਆਪਣੀ ਕੱਟਦੀ ਹੁੰਦੀ ਹਾਂ ਸ਼ਰਟ, ਕਸਟਮਰ ਦੀ ਲੰਬਾਈ ਲੈ ਕੇ, ਜਿੰਨੀ ਉਹਨਾਂ ਦੀ ਲੰਬਾਈ ਹੁੰਦੀ ਹੈ, ਸ਼ਰਟ ਕੱਢ ਕੇ ਫਿਰ ਮੈਂ ਸਲਵਾਰ ਦੀ ਕਟਿੰਗ ਕਰਦੀ ਹੁੰਦੀ ਹਾਂ। ਅਤੇ ਇੱਕ ਵਾਰੀ ਸਾਰਾ ਕੱਪੜਾ ਜ਼ਰੂਰ ਚੈੱਕ ਕਰ ਲਿਆ ਕਰੋ ਅਗਰ ਜੇ ਤੁਸੀਂ ਸੂਟ ਵਗੈਰਾ ਕਟਿੰਗ ਸਿਲਾਈ ਵਗੈਰਾ ਕਰਦੇ ਹੋ, ਕਿਉਂਕਿ ਕਈ ਵਾਰੀ ਕੀ ਹੁੰਦਾ ਵਿੱਚ 'ਚ ਡਿਫੈਕਟਡ ਹੁੰਦੇ ਨੇ ਪੀਸ, ਤਾਂ ਫਿਰ ਆਪਾਂ ਨੂੰ ਪੈਸੇ ਲੈਣੇ ਦੀ ਥਾਂ ਦੇਣੇ ਬਣ ਜਾਂਦੇ ਨੇ, ਹੈ ਨਾ, ਐ ਹੋ ਜਾਂਦਾ ਕਈ ਵਾਰੀ। ਚਲੋ ਨਿਕਲ ਵੀ ਆਉਂਦਾ, ਵੈਸੇ ਤਾਂ ਦੇਖੋ ਟੇਲਰ ਸਾਰੇ ਯਾਨੀ ਕਿ ਕਰ ਹੀ ਲੈਂਦਾ, ਕੋਈ ਨਾ ਕੋਈ ਜੁਗਾੜ ਲਾ ਹੀ ਲੈਂਦਾ ਹੁੰਦਾ, ਡਿਜ਼ਾਇਨ ਵਗੈਰਾ ਕੁਛ ਨਾ ਕੁਛ ਪਾ ਹੀ ਦਿੰਦਾ, ਪਰ ਕਈ ਵਾਰੀ ਨਾ ਡਿਫੈਕਟ ਅਜਿਹੀ ਥਾਂ 'ਤੇ ਹੋ ਜਾਂਦਾ ਜਿੱਥੇ ਕੋਈ ਡਿਜ਼ਾਇਨ ਵਗੈਰਾ ਵੀ ਨਹੀਂ ਪੈ ਸਕਦਾ। ਇਸ ਕਰਕੇ ਫਿਰ ਵੀ ਇੱਕ ਵਾਰੀ ਚੈੱਕ ਕਰ ਲਿਆ ਕਰੋ, ਠੀਕ ਹੈ ਜੀ। ਅਤੇ ਇੱਥੇ ਮੈਂ ਇੱਕ ਵਾਰੀ ਆਪਣੀ ਜਿਹੜੀ ਸ਼ਰਟ ਸੀਗੀ ਉਹ ਕਟਿੰਗ ਕਰ ਲਵਾਂਗੀ, ਸ਼ਰਟ ਦਾ ਜਿਹੜਾ ਕੱਪੜਾ ਉਹ ਅਲੱਗ ਕੱਢ ਲਵਾਂਗੀ, ਕਿਉਂਕਿ ਸ਼ਰਟ ਹੈ ਨਾ ਜਿਹੜੀ ਮੈਂ ਬਾਅਦ 'ਚ ਕਟਿੰਗ ਕਰਦੀ ਹੁੰਦੀ ਹਾਂ ਅਤੇ ਜਿਹੜੀ ਸਲਵਾਰ ਉਹ ਮੈਂ ਪਹਿਲਾਂ ਕਟਿੰਗ ਕਰਦੀ ਹੁੰਦੀ ਹਾਂ। ਜਿਵੇਂ ਤੁਹਾਨੂੰ ਦੱਸਿਆ ਪਹਿਲਾਂ ਹੀ ਜੀ, ਮੈਂ ਸਲਵਾਰ ਜਿਹੜੀ ਹੈਗੀਆਂ ਨੇ ਬਾਹਰੇ ਦਿੰਦੀ ਹੁੰਦੀ ਹਾਂ ਸਟਿਚ ਕਰਨ ਲਈ, ਅਤੇ ਜਿਹੜੀ ਸ਼ਰਟ ਹੈ ਉਹ ਵੀ ਮੈਂ ਕਈ ਵਾਰੀ ਬਾਹਰੇ ਦੇ ਦਿੰਦੀ ਹੁੰਦੀ ਹਾਂ। ਉਹਦੇ ਲਈ ਵੀ ਚਲੋ ਮੈਨੇ ਇੱਕ ਆਪਣਾ ਹੈਲਪਰ ਰੱਖਿਆ ਹੋਇਆ, ਉਹਨਾਂ ਨੂੰ ਮੈਂ ਪਰ ਕਦੀ ਕਦੀ ਦਿੰਦੀ ਹੁੰਦੀ ਹਾਂ ਜਦੋਂ ਮੇਰੇ ਕੋਲ ਟਾਈਮ ਨਾ ਹੋਵੇ ਸ਼ਰਟ ਵਗੈਰਾ ਸਟਿਚ ਕਰਨ ਦਾ, ਨਹੀਂ ਤਾਂ ਅਦਰਵਾਈਜ਼ ਸ਼ਰਟ ਮੈਂ ਹੀ ਬਣਾਉਂਦੀ ਹੁੰਦੀ ਹਾਂ, ਠੀਕ ਹੈ ਜੀ। ਅਤੇ ਇੱਥੇ ਮੈਂ ਵੈਸੇ ਆਪਣਾ ਦੇਖ ਲਿਆ ਵੀ ਇੱਥੇ ਮੇਰੀ ਇਹ ਸ਼ਰਟ ਨਿਕਲ ਜੂਗੀ, ਬਾਹਾਂ ਦਾ ਕੱਪੜਾ ਅਲੱਗ ਕਰ ਲਿਆ ਅਤੇ ਸਲਵਾਰ ਦਾ ਕੱਪੜਾ ਹੁਣ ਮੈਨੇ ਕੱਢ ਲਿਆ। ਹੁਣ ਪਹਿਲਾਂ ਆਪਾਂ ਸਲਵਾਰ ਕਟਿੰਗ ਕਰਾਂਗੇ। ਅਤੇ ਇੱਕ ਹਾਂਜੀ ਕਮੈਂਟ ਆਏ ਸੀਗੇ ਪਿੱਛੇ ਜਿਹੇ ਕਿ ਤੁਸੀਂ ਸਲਵਾਰਾਂ ਦੀ satiching ਬਾਰੇ ਕਿੰਨੀ ਦਿੰਦੇ ਹੋ, ਹੈ ਨਾ।
ਮੈਂ ਸਲਵਾਰ ਦੀ ਦੇਖੋ satiching ਦਿੰਦੀ ਹਾਂ ਬਾਹਰੇ, ਆਪਣੇ ਇਹ ਏਰੀਏ ਦੇ ਹਿਸਾਬ ਨਾਲ ਹੁੰਦੀ ਹੈ। ਜਿਵੇਂ ਕਿ ਸਾਡੇ ਦੇਖੋ ਇੱਥੇ ਰੇਟ ਚੱਲ ਰਿਹਾ ਸਾਰੇ ਯਾਨੀ ਕਿ ਵੱਡੀ ਬੁਟੀਕਾਂ ਵਾਲੇ ਵੀ 25-30 ਰੁਪਏ, 30 ਤੋਂ ਯਾਨੀ ਕਿ ਦਿੰਦੇ ਹੀ ਨੇ, 25 ਤਾਂ ਕੋਈ ਓ ਕੋਈ ਦਿੰਦਾ, 30 ਰੁਪਏ ਹੈਗੀ ਹੈ ਸਿੰਪਲ ਸਲਵਾਰ ਦੀ, ਵਿੱਚ ਹੀ ਮੂਰੀਆਂ, ਯਾਨੀ ਕਿ ਵਿੱਚ ਹੀ ਮੂਰੀਆਂ ਹੀ ਹੁੰਦੀਆਂ ਨੇ, ਅਤੇ ਇਹ ਰੇਟ ਚੱਲ ਰਿਹਾ। ਅਤੇ ਡਬਲ ਦਾ ਹੈਗਾ 50 ਵੀ ਦਿੰਦੇ ਨੇ, ਵਿੱਚ 60 ਵੀ ਦਿੰਦੇ ਨੇ। ਜਿਨ੍ਹਾਂ ਕੋਲੇ ਦੇਖੋ ਜ਼ਿਆਦਾ ਕੰਮ ਹੈ, ਹਾਂ ਵੀ ਹੈ ਨਾ ਵਧੀਆ ਕੰਮ ਹੈ, ਉਹ 60 ਵੀ ਦੇਈ ਜਾਂਦੇ ਨੇ। ਜਿਨ੍ਹਾਂ ਕੋਲੇ ਆਪਣੇ ਹਿਸਾਬ ਨਾਲ ਜਿੰਨੀ ਉਹਨਾਂ ਦੀ ਆਪਦੀ ਸਿਲਾਈ ਹੁੰਦੀ ਉਸ ਹਿਸਾਬ ਨਾਲ ਦੇ ਲੈਂਦਾ ਵੀ ਚਲੋ ਹੈ ਨਾ। ਕਈ ਵਾਰੀ ਵਿੱਚ 'ਚ ਕੋਈ 20 ਵੀ ਮੈਨੂੰ ਲੱਗਦਾ ਸ਼ਾਇਦ ਦਿੰਦਾ ਹੋਣਾ, ਪਰ ਜਿਹੜੀ ਸਲਵਾਰਾਂ ਬਣਵਾਉਂਦੇ ਨੇ ਉਹ 20 ਵਗੈਰਾ ਨਹੀਂ ਲੈਂਦੇ ਹੈਗੇ, 30 ਤੋਂ ਹੀ ਸਟਾਰਟ ਹੁੰਦਾ ਕੰਮ। ਮੈਂ ਜਿਹੜਾ ਹੈਗੀ ਆਪਣਾ ਸਲਵਾਰਾਂ 30 ਰੁਪਏ ਹੀ ਦਿੰਦੀ ਹੁੰਦੀ ਹਾਂ, 30 ਅਤੇ 50 ਵੀ ਦੇ ਦਿੰਦੀ ਹਾਂ, ਵਿੱਚ 'ਚ 60 ਵੀ, ਹੈ ਨਾ। ਕਈ ਵਾਰੀ ਕੀ ਹੁੰਦਾ, ਜਿਹੜੀ ਮੈਂ ਸਲਵਾਰਾਂ ਹੁੰਦੀਆਂ ਨੇ ਉਹ ਮੈਂ ਗੁੰਮ ਵੀ ਕਰਵਾ ਲੈਂਦੀ ਹੁੰਦੀ ਹਾਂ, ਉਹਨਾਂ ਦੇ ਮੈਂ 60 ਰੁਪਏ ਦੇ ਦਿੰਦੀ ਹੁੰਦੀ ਹਾਂ। ਜਿਵੇਂ ਆਹ ਹੁੰਦੀਆਂ ਨੇ ਗੁੰਮ ਹੁੰਦੀਆਂ ਨੇ ਇੱਕ ਸਲਵਾਰਾਂ, ਅੰਡਰਗਰਾਊਂਡ ਬਣੀ ਹੁੰਦੀਆਂ ਨੇ, ਇੰਟਰਲੋਕ ਵਗੈਰਾ ਨਹੀਂ ਕਰਨ ਦੀ ਲੋੜ ਪੈਂਦੀ, ਉਹਨਾਂ ਦੇ 60 ਵੀ ਹੋ ਜਾਂਦੇ ਨੇ। ਬਾਕੀ ਜੇ ਆਪਣਾ ਹਿਸਾਬ ਨਾਲ ਜਿੰਨੇ ਮੈਨੂੰ ਉਹ ਕਹਿ ਦਿੰਦੇ, ਮੈਂ ਕਦੇ ਉਹਨਾਂ ਦਾ ਹਿਸਾਬ ਪੂਰਾ ਨਹੀਂ ਲਗਾਇਆ ਹੈਗਾ। ਬਸ ਮੈਂ ਇੱਕ ਵਾਰੀ ਉਹਨਾਂ ਤੋਂ ਪੁੱਛ ਲੈਂਦੀ ਹਾਂ ਕਿੰਨੀ ਸਲਵਾਰਾਂ ਨੇ, ਬਸ ਉਹ ਦੱਸ ਦਿੰਦੇ ਨੇ, ਉਸ ਹਿਸਾਬ ਨਾਲ ਫਿਰ ਆਪਾਂ ਉਹਨਾਂ ਦਾ ਬਿੱਲ ਬਣਾ ਦਿੰਦੇ ਹੁੰਦੇ ਹਾਂ। ਅਤੇ ਜਿਹੜੇ ਤਰਪਾਈਆਂ ਦਾ ਰੇਟ ਹੈ ਇਹ ਮੇਰਾ 10 ਰੁਪਏ ਦਾ, ਮੈਂ ਇੱਥੇ 10 ਰੁਪਏ ਦੇ ਰਹੀ ਹਾਂ, ਕਾਫੀ ਟਾਈਮ ਤੋਂ 10 ਰੁਪਏ ਹੀ ਚੱਲ ਰਿਹਾ। ਅਤੇ ਹਾਂਜੀ, ਜਿਹੜੇ ਕਈ ਵਾਰੀ ਪਿੰਡਾਂ 'ਚ ਹੈਗੇ, ਪਿੰਡਾਂ 'ਚ ਚਲੋ ਘੱਟ ਵੀ ਹੋਊਗਾ ਕਿਉਂਕਿ ਪਿੰਡਾਂ 'ਚ ਸਿਲਾਈ ਘੱਟ ਹੁੰਦੀ ਹੈ, ਇਸ ਕਰਕੇ ਫਿਰ ਸਲਵਾਰਾਂ ਦਾ ਰੇਟ ਵੀ ਘੱਟ ਹੋ ਸਕਦਾ। ਜ਼ਰੂਰੀ ਨਹੀਂ ਹੈਗਾ ਵੀ ਜਿਹੜਾ ਇੱਕ ਮੈਂ ਰੇਟ ਲੈ ਰਹੀ ਹਾਂ ਉਹੀ ਤੁਹਾਡੇ ਏਰੀਏ 'ਚ ਹੋਊਗਾ। ਅਤੇ ਜਿਵੇਂ ਵੱਡੇ ਸ਼ਹਿਰ ਹੁੰਦੇ ਨੇ ਉਹਨਾਂ 'ਚ ਤਾਂ ਰੇਟ ਮੈਂ ਕਹਿੰਦੀ ਹਾਂ ਜ਼ਿਆਦਾ ਵੀ ਹੋ ਸਕਦਾ, ਸ਼ਾਇਦ 50 ਰੁਪਏ ਵੀ ਹੋ ਸਕਦਾ, 40 ਰੁਪਏ ਵੀ ਹੋ ਸਕਦਾ, ਕਿਉਂਕਿ ਦੇਖੋ ਵੱਡੇ ਸ਼ਹਿਰਾਂ 'ਚ ਜਿਹੜੀ ਸਿਲਾਈ ਹੁੰਦੀ ਹੈ ਉਹ ਜ਼ਿਆਦਾ ਵੀ ਹੁੰਦੀ ਹੈ। ਜਿਵੇਂ ਇੱਥੇ 300 ਰੁਪਏ, ਕਈ 400 ਰੁਪਏ ਵੀ ਲੈ ਰਹੇ ਨੇ, 350 ਰੁਪਇਆ ਵੀ ਲੈ ਰਹੇ ਨੇ, ਹੈ ਨਾ। ਅਤੇ ਜਿਹੜੀਆਂ ਮੇਰੀਆਂ ਭੈਣਾਂ ਜਿਹੜੀ ਘਰੇ ਬੁਟੀਕ ਕਰੀਆਂ ਹੋਈਆਂ ਨੇ, ਹੈ ਨਾ, ਘਰੇ ਕੰਮ ਕਰਦੀਆਂ ਨੇ, ਉਹਨਾਂ ਦੇ ਰੇਟ ਜ਼ਿਆਦਾ ਨਹੀਂ ਹੁੰਦੇ, ਉਹ ਥੋੜ੍ਹੀ ਘੱਟ ਹੀ ਸਿਲਾਈ ਲੈ ਰਹੇ ਹੁੰਦੀਆਂ ਨੇ, ਐਵੇਂ ਵੀ ਹੋ ਜਾਂਦਾ। ਪਰ ਮੈਂ ਜਿਹੜੀ ਸਿਲਾਈ ਹੈ ਮੈਂ 300 ਰੁਪਇਆ ਲੈਂਦੀ ਹਾਂ ਸਿੰਪਲ ਸੂਟ ਦਾ। ਹਾਂ, ਜਿਹੜੇ ਥੋੜ੍ਹੇ ਆਪਣੇ ਇੱਕ ਜਾਣ ਪਛਾਣ ਦੇ ਹੁੰਦੇ ਨੇ, ਚਲੋ ਗਲੀ ਗੁਆਂਢ ਹੁੰਦਾ, ਉਹਨਾਂ ਤੋਂ ਚਲੋ ਮੈਂ 250 ਰੁਪਇਆ ਵੀ ਲੈ ਲੈਂਦੀ ਹਾਂ। ਐਵੇਂ ਦੀ ਗੱਲ ਨਹੀਂ ਹੈਗੀ, ਜਾਣ ਪਛਾਣ ਵੀ ਆਪਾਂ ਚਲੋ ਥੋੜ੍ਹੀ ਬਹੁਤੀ ਕਰ ਲੈਂਦੇ ਹਾਂ। ਵੈਸੇ ਮੈਂ ਰੇਟ ਜਿਵੇਂ ਗਲੀ ਨਾਲ ਮੈਂ ਫਿਕਸ ਰੇਟ ਹੈ, ਜੇ ਇੱਕ ਜਣੇ ਤੋਂ ਮੈਂ 250 ਲੈ ਰਹੀ ਹਾਂ ਤਾਂ ਮੈਂ ਸਾਰਿਆਂ ਤੋਂ ਹੀ 250 ਲਊਂਗੀ। ਔਰ ਜਿਹੜੇ ਆਪਣੇ ਬਾਹਰਲੇ ਕਸਟਮਰ ਹੁੰਦੇ ਨੇ ਉਹਨਾਂ ਤੋਂ ਮੈਂ 300 ਰੁਪਇਆ ਹੀ ਲੈਂਦੀ ਹਾਂ। ਰੇਟ ਮੈਂ ਸਭ ਨਾਲ ਇੱਕੋ ਜਿਹਾ ਰੱਖਦੀ ਹਾਂ, ਨਹੀਂ ਤਾਂ ਫਿਰ ਬਾਅਦ 'ਚ ਹੈ ਨਾ ਇੱਕ ਦੂਜੇ ਨਾਲ ਉਹ ਗੱਲਾਂ ਕਰਦੇ ਨੇ ਵੀ ਮੇਰੇ ਤੋਂ ਇੰਨਾ ਰੇਟ ਲਿੱਤਾ, ਮੇਰੇ ਤੋਂ ਇੰਨਾ। ਅਤੇ ਤੁਸੀਂ ਵੀ ਇੰਝ ਹੀ ਕਰਿਆ ਕਰੋ, ਆਪਣਾ ਰੇਟ ਲਿਸਟ ਬਣਾ ਕੇ ਫਿਰ ਚਲੋ ਤੁਸੀਂ ਆਪਣਾ ਉਹ ਕਰਿਆ ਕਰੋ, ਆਪਣੇ ਏਰੀਏ ਦੇ ਹਿਸਾਬ ਨਾਲ ਲੈ ਲਿਆ ਕਰੋ ਜਿਹੜਾ ਤੁਸੀਂ ਰੇਟ ਲੈਣਾ ਹੁੰਦਾ। ਸ਼ਹਿਰ ਅਤੇ ਪਿੰਡ ਦਾ ਬਹੁਤ ਜ਼ਿਆਦਾ ਫਰਕ ਹੁੰਦਾ। ਕਈ ਵਾਰੀ ਕਹਿੰਦੇ ਨੇ ਵੀ ਸਾਡੇ ਪਿੰਡ 'ਚ ਤਾਂ ਇੰਨਾ ਰੇਟ ਹੈ, ਤੁਸੀਂ ਇੰਨੀ ਸਿਲਾਈ ਲੈ ਲਓ। ਕਈ ਵਾਰੀ ਮੇਰੇ ਕੋਲ ਆਉਂਦੇ ਹੁੰਦੇ ਨੇ, ਆਂਟੀ ਵਗੈਰਾ ਆਉਂਦੀ ਹੁੰਦੀਆਂ ਨੇ, ਉਹ ਕਹਿਣਗੇ ਪੁੱਤ ਮੇਰੀ ਤਾਂ ਸਿੰਪਲ ਜਿਹੀ ਸੂਟ ਹੁੰਦਾ, ਮੇਰੇ ਤੋਂ ਤਾਂ 200 ਲੈ ਲੈ। ਫਿਰ ਐਵੇਂ ਨਹੀਂ ਹੁੰਦਾ ਹੈਗਾ, ਅਗਰ ਜੇ ਆਪਾਂ ਇੱਕ ਤੋਂ 200 ਰੁਪਇਆ ਲਵਾਂਗੇ ਤਾਂ ਫਿਰ ਦੇਖੋ ਦੂਜਾ ਵੀ ਫਿਰ 200 ਰੁਪਇਆ ਦੇ ਕੇ ਜਾਊਗਾ। ਇਸ ਕਰਕੇ ਇੱਕੋ ਰੇਟ ਹੋਣਾ ਚਾਹੀਦਾ।
ਠੀਕ ਹੈ ਜੀ। ਤੇ ਲਓ ਜੀ, ਇੱਥੇ ਦੇਖੋ ਆਪਣੀ ਸਲਵਾਰ ਕਟਿੰਗ ਹੋ ਗਈ ਹੈ ਤੇ ਬਾਕੀ ਤੁਹਾਨੂੰ ਤਰਪਾਈਆਂ ਦਾ ਪਤਾ ਚੱਲ ਗਿਆ। ਤਰਪਾਈਆਂ ਦਾ ਵੀ ਇਹੀ ਕੁਛ ਹੈ ਬਸ, ਜਿਵੇਂ ਅਗਰ ਜੇ ਤੁਸੀਂ 200 ਰੁਪਏ ਵੀ ਲੈ ਰਹੇ ਹੋ, ਅਗਰ ਜੇ ਤੁਸੀਂ 20 ਰੁਪਏ 30 ਰੁਪਏ ਵੀ ਦੇ ਦੇਵੋਗੇ ਤਾਂ ਵੀ ਕੋਈ ਜ਼ਿਆਦਾ ਮੈਨੂੰ ਲੱਗਦਾ ਫਰਕ ਨਹੀਂ ਪੈਂਦਾ। 10 ਰੁਪਏ ਦੇ ਹਿਸਾਬ ਨਾਲ 10 ਰੁਪਏ ਨਾਲ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ ਹੈਗਾ। ਅਗਰ ਜੇ ਚਲੋ ਤੁਹਾਡਾ ਕੰਮ ਟਾਈਮ 'ਤੇ ਮਿਲਦਾ, ਕਸਟਮਰ ਖੁਸ਼ ਹੋ ਜਾਂਦੇ ਨੇ, ਤਾਂ ਮੈਨੂੰ ਨਹੀਂ ਲੱਗਦਾ ਹੈਗਾ, ਮੈਂ ਦੇ ਦਿੰਦੀ ਹੁੰਦੀ ਹਾਂ। ਠੀਕ ਹੈ ਜੀ। ਲਓ ਜੀ, ਇੱਥੇ ਆਪਣੀ ਸਲਵਾਰ ਕਟਿੰਗ ਹੋ ਗਈ ਅਤੇ ਮੈਂ ਰੱਖੇ ਹੋਏ ਸੀਗੇ ਚੌਲ ਬਣਨੇ। ਅਤੇ ਇੱਕ ਭੈਣ ਦਾ ਕਮੈਂਟ ਆਇਆ ਸੀਗਾ ਕਿ ਤੁਹਾਡੀ ਪ੍ਰੈਸ ਕਿਹੜੀ ਹੈ। ਮੇਰੀ ਪ੍ਰੈਸ ਹੈਗੀ ਹੈ ਡੈਜ਼ਨ ਦੀ ਹੈ ਅਤੇ ਸ਼ਾਇਦ ਇਹ 1000 1200 ਦੀ ਉਸ ਟਾਈਮ ਮੈਂ ਲੈ ਕੇ ਆਈ ਸੀਗੀ, ਹੁਣ ਤਾਂ ਰੇਟ ਮੈਨੂੰ ਪਤਾ ਨਹੀਂ। ਅਗਰ ਜੇ ਤੁਸੀਂ ਕੋਈ ਵੀ ਪ੍ਰੈਸ ਵਗੈਰਾ ਲੈਣਾ ਚਾਹੁੰਦੇ ਹੋ ਤਾਂ ਪ੍ਰੈਸ ਤੁਹਾਡੀ ਭਾਰੀ ਹੋਣੀ ਚਾਹੀਦੀ ਹੈ, ਹਲਕੀ ਵਗੈਰਾ ਨਹੀਂ ਲੈਣਾ, ਚਾਹੇ ਜਿੰਨੀ ਮਰਜ਼ੀ ਕੰਪਨੀ ਦੀ ਹੋਵੇ, ਹਲਕੀ ਪ੍ਰੈਸ ਨਾ ਲਿਓ, ਭਾਰੀ ਲਿਆ ਕਰੋ। ਭਾਰੀ ਪ੍ਰੈਸ ਨਾਲ ਜਿਹੜੀ ਹੁੰਦੀ ਹੈ ਪ੍ਰੈਸ ਸੂਟ ਦੀ ਬਹੁਤ ਵਧੀਆ ਹੁੰਦੀ ਹੈ, ਜਿਹੜੇ ਵਰਕ ਵਾਲੇ ਹੁੰਦੇ ਨੇ ਉਹਨਾਂ 'ਤੇ ਵਧੀਆ ਫਿਨਿਸ਼ਿੰਗ ਆਉਂਦੀ ਹੈ। ਠੀਕ ਹੈ ਜੀ।
ਚਲੋ ਜੀ, ਸਿਲਾਈ ਕਰਨ ਨਾਲ ਹੈ ਨਾ ਆਪਾਂ ਘਰੇ ਬੈਠੇ ਆਪਾਂ ਦੋ ਪੈਸੇ ਕਮਾ ਵੀ ਸਕਦੇ ਹਾਂ। ਦੋ ਪੈਸੇ ਨਹੀਂ, ਬਹੁਤ ਪੈਸੇ ਆਪਾਂ ਕਮਾ ਸਕਦੇ ਹਾਂ, ਹਜ਼ਾਰਾਂ ਵੀ ਲੱਖਾਂ ਵੀ ਕਮਾ ਸਕਦੇ ਹਾਂ ਅਗਰ ਆਪਾਂ ਮਿਹਨਤ ਵਧੀਆ ਕਰਾਂਗੇ। ਅਤੇ ਛੋਟੇ ਛੋਟੇ ਕੰਮ ਨਾਲ ਦੇਖੋ, ਇਹ ਪਹਿਲਾਂ ਆਪਾਂ ਛੋਟਾ ਕੰਮ ਕਰਾਂਗੇ, ਫਿਰ ਆਪਾਂ ਕੰਮ ਜਿਹੜਾ ਹੈਗਾ ਵੱਡਾ ਵੀ ਆਪਾਂ ਸ਼ੁਰੂ ਕਰ ਸਕਦੇ ਹਾਂ। ਐਵੇਂ ਆਪਾਂ ਲੱਖਾਂ ਰੁਪਏ ਵੀ ਦੇਖੋ ਕਮਾ ਸਕਦੇ ਹਾਂ ਸਿਲਾਈ ਦੇ ਨਾਲ। ਆਪਾਂ ਆਪਣੇ ਕਾਰੀਗਰ ਬਾਅਦ 'ਚ ਰੱਖ ਸਕਦੇ ਹਾਂ, ਬੁਟੀਕ ਵਗੈਰਾ ਕਰ ਸਕਦੇ ਹਾਂ। ਬੁਟੀਕਾਂ ਵਾਲਿਆਂ ਨੂੰ ਸੱਚੀ ਲੱਖਾਂ 'ਚ ਕਮਾਈ ਹੁੰਦੀ ਹੈ ਅਗਰ ਉਹਨਾਂ ਦਾ ਵਧੀਆ ਕੰਮ ਹੁੰਦਾ। ਠੀਕ ਹੈ ਜੀ। ਅਤੇ ਐਵੇਂ ਆਪਾਂ ਆਪਣੇ ਘਰੇ ਬਹਿ ਕੇ ਹੁਣ ਇਸ ਟਾਈਮ ਚਲੋ ਹੈ ਨਾ, ਇਸ ਟਾਈਮ ਆਪਾਂ ਨਹੀਂ ਬੁਟੀਕ ਕਰ ਸਕਦੇ ਕਿਉਂਕਿ ਆਪਣੇ ਬੱਚੇ ਹੈਗੇ ਨੇ ਛੋਟੇ, ਆਪਾਂ ਬਾਹਰ ਨਹੀਂ ਜਾ ਸਕਦੇ, ਤਾਂ ਫਿਰ ਵੀ ਆਪਾਂ ਬਹੁਤ ਵਧੀਆ ਆਪਾਂ ਸਿਲਾਈ ਕਰਕੇ ਆਪਾਂ ਅਰਨਿੰਗ ਕਰ ਸਕਦੇ ਹਾਂ। ਅਤੇ ਲਓ ਜੀ, ਇੱਥੇ ਆਪਣੇ ਬਣ ਗਏ ਸੀਗੇ ਚੌਲ, ਮੈंने ਚੌਲ ਰੱਖੇ ਹੋਏ ਸੀਗੇ, ਸਲਵਾਰ ਕਟਿੰਗ ਕਰਦੇ ਕਰਦੇ ਮੇਰੇ ਬਣ ਗਏ ਨੇ ਚੌਲ। ਹੁਣ ਆਪਾਂ ਖਾ ਲੈਂਦੇ ਹਾਂ, ਆ ਜਾਓ ਤੁਸੀਂ ਵੀ ਖਾ ਲਓ। ਅਗਰ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਫਰੈਂਡ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ। ਅਗਰ ਕੋਈ ਕੁਐਸਚਨ ਤੁਹਾਨੂੰ ਪੁੱਛਣਾ ਹੋਵੇ ਤਾਂ ਪਲੀਜ਼ ਕਮੈਂਟ ਕਰਨਾ। ਅਤੇ ਆਪਾਂ ਕੱਲ੍ਹ ਨੂੰ ਫਿਰ ਮਿਲਦੇ ਨਵੀਂ ਜਿਹੀ ਪਿਆਰੀ ਜਿਹੀ ਵੀਡੀਓ ਦੇ ਨਾਲ। ਉਹਦੇ ਲਈ ਓਕੇ, ਟਾਟਾ, ਬਾਏ ਬਾਏ।